ਸਾਰੀਆਂ ਹੀ ਬੜੇ ਫਰਸਟ੍ਰੇਟ ਹੋਈਆਂ ਪਈਆਂ ਪਿਛਲੇ 7 ਸਾਲ ਜਿਹੜੀ ਸਰਕਾਰਾਂ ਕਾਂਗਰਸ ਦੀ 5 ਸਾਲ ਤੇ ਹੋਣ ਵਾਲੀ ਸਰਕਾਰ ਕੀ ਕਹਿਦੇ ਹਾਲਾਤ ਇੰਡਸਟਰੀ ਦੇ ਤੇ ਟ੍ਰੇਡ ਦੇ ਪੰਜਾਬ ਦੀ ਸਰਕਾਰ ਨੇ ਬਣਾਤੇ ਐ ਅੱਜ ਮੁੱਖ ਮੰਤਰੀ ਨਾਂ ਦਾ ਕੋਈ ਚੀਜ਼ ਹੈ ਨਹੀਂ ਕੋਈ ਮੁਸ਼ਕਲ ਇੰਨੀਆਂ ਆ ਗਈਆਂ ਇਹਨਾਂ ਨੇ ਇੰਨੇ ਤੱਕੇ ਹੋ ਰਹੇ ਐ ਇਹਨੂੰ ਸਟੋਸ਼ਨ ਕੀਤੀ ਜਾ ਰਹੀ ਹੈ ਇਹਨਾਂ ਦੀਆਂ ਯੂਨਿਟਸ ਦੇ ਵਿੱਚ ਪ੍ਰੋਬਲਮ ਹੈ ਪਰ ਇਹਨਾਂ ਕੋਲ ਚਾਰਾ ਨਹੀਂ ਕਿ ਜਿ ਕੋਲ ਜਾਣ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਟਾਪ ਇੰਡਸਟਰੀ ਟ੍ਰੇਡ ਐਸੋਸੀਏਸ਼ਨਸ ਸਾਰੀਆਂ ਹੀ ਅੱਜ ਮਿਲਣ ਆਈਆਂ ਸੀ ਤੇ ਸਾਰੀਆਂ ਹੀ ਬੜੇ ਫਰਸਟ੍ਰੇਟ ਹੋਈਆਂ ਪਈਆਂ ਪਿਛਲੇ 7 ਸਾਲ ਜਿਹੜੀ ਸਰਕਾਰਾਂ ਕਾਂਗਰਸ ਦੀ 5 ਸਾਲ ਤੇ ਹੋਣ ਵਾਲੀ ਸਰਕਾਰ ਕੁਸੀਂ ਦੇਖ ਲਓ ਕਿ ਇੰਨੇ ਵੱਡੇ ਪੱਧਰ ਤੇ ਟ੍ਰੇਡ ਇੰਡਸਟਰੀ ਦੇ ਰਿਪਰੈਜ਼ੈਂਟੇਟਿਵਸ ਆ ਰਹੇ ਉਸ ਪਾਰਟੀ ਦੀ ਮੀਟਿੰਗ ਵਿੱਚ ਜਿਹੜੀ ਸਰਕਾਰ ਨਹੀਂ ਹੈ ਅੱਜ ਏਕਲੀ ਸ਼ੋ ਕਰਦਾ ਹੈ ਕਿ ਕਹੇ ਇਹ ਹਾਲਾਤ ਇੰਡਸਟਰੀ ਦੇ ਤੇ ਟ੍ਰੇਡ ਦੇ ਪੰਜਾਬ ਦੀ ਸਰਕਾਰ ਨੇ ਬਣਾਤੇ ਆ ਅੱਜ ਮੁੱਖ ਮੰਤਰੀ ਨਾਂ ਦਾ ਕੋਈ ਚੀਜ਼ ਹੈ ਨਹੀਂ ਕੋਈ ਮੁਸ਼ਕਲ ਇੰਨੀਆਂ ਆ ਗਈਆਂ ਇਨਾਂ ਨੇ ਇੰਨੇ ਤੱਕੇ ਹੋ ਰਹੇ ਐ ਇਹਨੂੰ ਐਕਸਟਰੈਕਸ਼ਨ ਕੀਤੀ ਜਾ ਰਹੀ ਐ ਇਹਨਾਂ ਦੀਆਂ ਯੂਨਿਟਸ ਦੇ ਵਿੱਚ ਪ੍ਰੋਬਲਮ ਐ ਪਰ ਇਹਨਾਂ ਕੋਲੇ ਚਾਰਾ ਨਹੀਂ ਕਿ ਜਿੱਥੇ ਭਲੇ ਜਾਣ ਮੁੱਖ ਮੰਤਰੀ ਲੱਭ ਨਹੀਂ ਰਹੇ ਮੰਤਰੀ ਮਿਲਦੇ ਨਹੀਂ ਸੋ ਅੰਡਰ ਫਰਸਟ੍ਰੇਸ਼ਨ ਇੰਨਾ ਗੁੱਸਾ ਮੈਂ ਦੇਖ ਰਹੇ ਐ ਇਹਨਾਂ ਇਹਦੇ ਮਨ 'ਚ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ ਹੋਈ ਐ ਸੋ ਪੀਪਲ ਵਾਂਟ ਵਾਪਸ ਅਕਾਲੀ ਦਲ ਜਿਹੜੀ ਰੀਜਨਲ ਪਾਰਟੀ ਜੀਨੇ ਪੰਜਾਬ ਵਿੱਚ ਤੇ ਖਾਸ ਕਰਕੇ ਅੰਮ੍ਰਿਤਸਰ 시 ਵਿੱਚ ਟ੍ਰੇਨ ਇੰਡਸਟਰੀ ਨੂੰ ਇਨਕਰੇਜ ਕੀਤਾ ਸੀ ਆਪਣੇ ਟਾਈਮ 'ਚ। ਉਹ ਸਾਹਿਬ ਰਾਜਾ ਬੜਿੰਗੋ ਨਹੀਂ ਕਹਿ ਰਹੇ ਕਿ ਹ ਸਿਮਰਤ ਔਰ ਬਾਲਨ ਹੋਣਾਂ ਦੀ ਵੀ ਸੀਟ ਇਸ ਵਾਰ ਖਰਦੀ ਹੋਈ ਵਿਖਾਈ ਦੇ ਰਹੀ। ਯਾ ਸਰ ਉਹ ਤਾਂ ਦੋ ਦਿਨ ਆ ਉਹ ਪਤਾ ਲੱਗ ਜੂ 2 ਦਿਨਾਂ 'ਚ। ਥੈਂਕ ਯੂ। ਧਾਰੀਆਂ ਹੀ ਬੜੇ ਫਰਸਟ੍ਰੇਟ ਹੋਈਆਂ ਪਈਆਂ। ਪਿਛਲੇ 7 ਸਾਲ ਜਿਹੜੀ ਸਰਕਾਰਾਂ ਕਾਂਗਰਸ ਦੀ 5 ਸਾਲ ਤੇ ਹੋਣ ਵਾਲੀ ਸਰਕਾਰ ਕੀ ਕੈਦੇ ਹਾਲਾਤ ਇੰਡਸਟਰੀ ਦੇ ਤੇ ਟ੍ਰੇਡ ਦੇ ਪੰਜਾਬ ਦੀ ਸਰਕਾਰ ਨੇ ਬਣਾਤੇ ਐ ਅੱਜ ਮੁੱਖ ਮੰਤਰੀ ਨਾਂ ਦਾ ਕੋਈ ਚੀਜ਼ ਹੈ ਨਹੀਂ ਕੋਈ ਮੁਸ਼ਕਿਲ ਇੰਨੀਆਂ ਆ ਗਈਆਂ ਇਹਨਾਂ ਨੇ ਇੰਨੇ ਤੱਕੇ ਹੋ ਰਹੇ ਐ ਇਹਨੂੰ ਐਕਸਟ੍ਰੈਸ਼ਨ ਕੀਤੀ ਜਾ ਰਹੀ ਹੈ ਇਹਨਾਂ ਦੀਆਂ ਯੂਨਿਟਸ ਦੇ ਵਿੱਚ ਪ੍ਰੋਬਲਮ ਹੈ ਪਰ ਇਹਨਾਂ ਕੋਲੇ ਚਾਰਾ ਨਹੀਂ ਕਿ ਜਿਹੇ ਕੋਲੇ ਜਾਣ ਅੰਮ੍ਰਿਤ ਸਰ ਸ਼ਾਇਦ ਦੇ ਜਿਹੜੇ ਟਾਪ ਇੰਡਸਟਰੀ ਟ੍ਰੇਡ ਐਸੋਸੀਏਸ਼ਨਸ ਸਾਰੀਆਂ ਹੀ ਅੱਜ ਮਿਲਣ ਆਈਆਂ ਸੀ ਤੇ ਸਾਰੀਆਂ ਹੀ ਬੜੇ ਫਰਸਟ੍ਰੇਟ ਹੋਈਆਂ ਪਈਆਂ ਪਿਛਲੇ 7 ਸਾਲ ਜਿਹੜੀ ਸਰਕਾਰਾਂ ਕਾਂਗਰਸ ਦੀ 5 ਸਾਲ ਤੇ ਹੋਣ ਵਾਲੀ ਸਰਕਾਰ ਤੁਸੀਂ ਦੇਖ ਲਓ ਕਿ ਇੰਨੇ ਵੱਡੇ ਪੱਧਰ ਤੇ ਟ੍ਰੇਡ ਇੰਡਸਟਰੀ ਦੇ ਰਿਪਰੈਜ਼ੈਂਟੇਟਿਵਸ ਆਰੇ ਉਸ ਪਾਰਟੀ ਦੀ ਮੀਟਿੰਗ ਵਿੱਚ ਜਿਹੜੀ ਸਰਕਾਰ ਨਹੀਂ ਹੈ ਆ ਕਲੀ ਸ਼ੋ ਕਰਦਾ ਹੈ ਕਿ ਕਹੇ ਜੇ ਹਾਲਾਤ ਇੰਡਸਟਰੀ ਦੇ ਤੇ ਟ੍ਰੇਡ ਦੇ ਪੰਜਾਬ ਦੀ ਸਰਕਾਰ ਨੇ ਬਣਾਤੇ ਹੈ ਅੱਜ ਮੁੱਖ ਮੰਤਰੀ ਨਾਂ ਦਾ ਕੋਈ ਚੀਜ਼ ਹੈ ਨਹੀਂ ਕੋਈ ਮੁਸ਼ਕਲ ਇੰਨੀਆਂ ਆ ਗਈਆਂ ਇਹਨਾਂ ਨੇ ਇੰਨੇ ਤੱਕੇ ਹੋ ਰਹੇ ਆ ਇਹਨਾਂ ਨੂੰ ਐਕਸਟ੍ਰੈਕਸ਼ਨ ਕੀਤੀ ਜਾ ਰਹੀ ਹੈ ਇਹ ਨਆਂੀਆਂ ਯੂਨਿਟਸ ਦੇ ਵਿੱਚ ਪ੍ਰੋਬਲਮ ਹੈ ਪਰ ਇਹਨਾਂ ਕੋਲੇ ਚਾਰਾ ਨਹੀਂ ਕਿ ਜਿੱਥੇ ਕੋਲੇ ਜਾਣ ਮੁੱਖ ਮੰਤਰੀ ਲੱਭ ਨਹੀਂ ਰਹੇ ਮੰਤਰੀ ਮਿਲਦੇ ਨਹੀਂ ਸੋ ਅੰਡਰ ਫਰਸਟ੍ਰੇਸ਼ਨ ਇੰਨਾ ਗੁੱਸਾ ਮੈਂ ਦੇਖ ਰਿਹਾ ਇਹਨਾਂ ਇਹਦੇ ਮਨ 'ਚ ਕਿ ਸਾਡੇ ਨਾਲ ਬਹੁਤ ਵੱਡੀ ਠੱਗੀ ਹੋਈ ਹੈ ਸੋ ਪੀਪਲ ਵਾਂਟ ਵਾਪਸ ਅਕਾਲੀ ਦਲ ਜਿਹੜੀ ਰੀਜਨਲ ਪਾਰਟੀ ਜੀਨੇ ਪੰਜਾਬ ਵਿੱਚ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੇਡ ਇੰਡਸਟਰੀ ਨੂੰ ਇਨਕਰੇਜ ਕੀਤਾ ਸੀ ਆਪਣੇ ਟਾਈਮ 'ਚ ਪਾਵਾ ਸਾਹਿਬ ਰਾਜਾਪਿੰਗੋ ਨੇ ਕਹਿ ਰਹੇ ਆ ਕਿ ਸਿਮਰਤ ਤੇ ਬਾਲਨ ਹੋਣਾ ਦੀ ਵੀ ਸੀਟ ਇਸ ਵਾਰ ਖੜੀ ਹੋਈ ਵਿਖਾਈ ਦੇ ਰਹੀ ਯਾ ਸਰ ਉਹ ਤਾਂ ਦੋ ਦਿਨਾਂ ਉਹ ਪਤਾ ਲੱਗ ਜੂ 2 ਦਿਨਾਂ 'ਚ ਥੈਂਕ ਯੂ